ਕਬੀਰ ਗਾਗਰਿ ਜਲ ਭਰੀ, ਆਜੁ ਕਾਲਿ ਜੈਹੈ ਫੂਟਿ। ਗੁਰ ਜੋ ਨ ਚੇਤੈ ਆਪਣੋ, ਅਧ ਮਾਝ ਲੇ ਜਾਏਂਗੇ ਲੂਟ। ਇਹ ਪਾਵਨ ਪਵਿੱਤਰ ਸ਼ਬਦ ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਵਿੱਚ ਭਗਤ ਕਬੀਰ ਜੀ ਇਸ ਜੀਵ ਨੂੰ, ਇਸ ਮਨੁੱਖ ਨੂੰ ਸਮਝਾਉਣਾ ਚਾਹੁੰਦੇ ਨੇ ਕਿ ਭਾਈ, ਤੈਨੂੰ ਬੜੀ ਮੁੱਦਤ ਤੋਂ ਬਾਅਦ ਇਹ ਮਾਨਸ ਜਨਮ ਪ੍ਰਾਪਤ ਹੋਇਆ ਹੈ। ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਇ ਨ ਬਾਰੰਬਾਰ। ਜਿਉ ਬਨ ਫਲ ਪਾਕੈ ਭੋਇ ਗਿਰੈ, ਬਹੁਰ ਨ ਲਾਗੈ ਡਾਰ। ਹੇ ਭਾਈ, ਇਸ ਮਾਨਸ ਜਨਮ ਦੀ ਵਿਸ਼ੇਸ਼ਤਾ ਨੂੰ ਸਮਝ। ਇਸ ਮਾਨਸ ਜਨਮ ਦੇ ਵਿੱਚ ਤੂੰ ਉਸ ਪ੍ਰਭੂ ਤੱਕ ਮਿਲਾਪ ਕਰਨਾ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰਿ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਇਹ ਤੈਨੂੰ ਇੱਕ ਅਵਸਰ ਪ੍ਰਾਪਤ ਹੋਇਆ, ਇੱਕ ਮੌਕਾ ਪ੍ਰਾਪਤ ਹੋਇਆ। ਇਹ ਤੇਰਾ ਅਵਸਰ, ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੇ ਹਾਰ, ਬਹੁ ਬਿਧ ਕਿਓ ਪੁਕਾਰ ਪੁਕਾਰ। ਇੱਕ ਤੈਨੂੰ ਮੌਕਾ ਪ੍ਰਦਾਨ ਹੋਇਆ, ਮਾਨਸ ਜਨਮ ਪ੍ਰਾਪਤ ਹੋਇਆ, ਸ੍ਰੇਸ਼ਟ ਇਹ ਜੋ ਤੈਨੂੰ ਜੂਨ ਪ੍ਰਾਪਤ ਹੋਈ ਹੈ। ਗੁਰੂ ਪੰਚਮ ਪਾਤਸ਼ਾਹ ਜੀ ਦੇ ਬਚਨ ਹਨ, ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਸਾਰੀ ਧਰਤੀ ਦਾ ਤੈਨੂੰ ਬਾਦਸ਼ਾਹ ਮਾਲਕ ਨੇ ਬਣਾ ਦਿੱਤਾ। ਸਾਰੀਆਂ ਜੂਨਾਂ ਤੇਰੀਆਂ ਗੁਲਾਮ ਹਨ, ਕਿਉਂਕਿ ਮਾਲਕ ਨੇ ਮਾਨਸ ਜਨਮ ਵਿੱਚ ਜੋ ਤੇਰੇ ਤੇ ਰਹਿਮਤ ਕੀਤੀ ਹੈ, ਜੋ ਦੂਸਰੀਆਂ ਜੂਨਾਂ ਨੂੰ ਨਸੀਬ ਨਹੀਂ ਹੋਈ, ਉਹ ਹੈ ਆਪਣੇ ਬੁਰੇ ਭਲੇ ਦੀ ਸੋਚ। ਮਾਨਸ ਜਨਮ ਦੀ ਇਹੀ ਤਾਂ ਵਿਸ਼ੇਸ਼ਤਾ ਹੈ, ਇਸ ਨੂੰ ਆਪਣੇ ਬੁਰੇ ਅਤੇ ਭਲੇ ਦੀ ਸੋਚ ਦਾ ਪਤਾ ਹੈ। ਮੈਂ ਕੀ ਹਾਂ, ਮੈਂ ਕੀ ਕਰਨ ਆਇਆ, ਮੇਰਾ ਆਉਣ ਦਾ ਮਨੋਰਥ ਕੀ ਹੈ ਅਤੇ ਮੈਂ ਕੀ ਕਰ ਰਿਹਾ। ਕਹੋ ਕਬੀਰ ਇਹ ਰਾਮ ਕੀ ਅੰਸ਼। ਇਹ ਸਮਝ ਮਾਲਕ ਨੇ ਇਸ ਜੀਵ ਨੂੰ ਦਿੱਤੀ, ਮਨੁੱਖ ਨੂੰ ਦਿੱਤੀ ਕਿ ਤੁਸੀਂ ਸਾਰੇ ਉਸ ਰਮੇ ਹੋਏ ਰਾਮ ਪਰਮੇਸ਼ਰ ਦੀ ਅੰਸ਼ ਹੋ।
ਜਾ ਕੇ ਸੰਗ ਤੇ ਵਿਛਰਾ ਤਾਹੀ ਕੇ ਸੰਗ ਲਾਗ। ਜਿਸ ਮਾਲਕ ਤੋਂ ਸਾਡਾ ਵਿਛੋੜਾ ਹੋਇਆ, ਉਸ ਤੱਕ ਅਸੀਂ ਮਿਲਾਪ ਕਰਨਾ ਹੈ। ਤਾਂ ਹੀ ਤਾਂ ਭਗਤ ਕਬੀਰ ਜੀ ਇਸ ਪਾਵਨ ਪਵਿੱਤਰ ਸ਼ਬਦ ਵਿੱਚ ਸਮਝਾਉਣਾ ਕਰਦੇ ਹਨ, ਕਬੀਰ ਗਾਗਰਿ ਜਲ ਭਰੀ ਆਜ ਕਾਲ ਜਾਹਿ ਫੂਟ। ਇਸ ਨੂੰ ਜਿਤਨੀ ਛੇਤੀ ਤੂੰ ਸਮਝ ਲਵੇਂ, ਉਸ ਦੇ ਵਿੱਚ ਤੇਰਾ ਭਲਾ ਹੈ। ਇਹ ਜੋ ਸਰੀਰ ਤੈਨੂੰ ਪ੍ਰਾਪਤ ਹੋਇਆ, ਇਹ ਮਿੱਟੀ ਦਾ ਪੁਤਲਾ ਹੈ। ਕਬੀਰ ਸਿੰਘ ਸਾਹਿਬ ਆਪ ਫਰਮਾ ਰਹੇ ਹਨ, ਕਬੀਰ ਮਾਟੀ ਕੇ ਹਮ ਪੂਤਰੇ, ਮਾਨਸ ਰਾਖਿਓ ਨਾਉ, ਚਾਰ ਦਿਵਸ ਕੇ ਪਹੁਣੇ ਵਡ ਵਡ ਰੁੰਦੇ ਠਾਉ। ਅਸੀਂ ਮਿੱਟੀ ਦੇ ਪੁਤਲੇ ਨੱਚੀ ਟੱਪੀ ਜਾਂਦੇ ਹਾਂ। ਕਬੀਰ ਮਾਟੀ ਕੋ ਪੁਤਲਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ। ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਇਹ ਮਿੱਟੀ ਦਾ ਕੱਚਾ ਭਾਂਡਾ ਹੈ। ਗਿਣਤੀ ਦੇ ਮਾਲਕ ਨੇ ਇਸ ਕਾਚੇ ਭਾਂਡੇ ਸਾਜ ਨਿਵਾਜੇ ਅੰਤਰ ਜੋਤ ਸਮਾਈ। ਇਸ ਮਿੱਟੀ ਦੇ ਕੱਚੇ ਭਾਂਡੇ 'ਚ ਮਾਲਕ ਨੇ ਜੀਵ ਆਤਮਾ ਵਸਾ ਦਿੱਤੀ ਹੈ। ਇਹ ਕੱਚਾ ਭਾਂਡਾ ਇੱਕ ਦਿਨ ਟੁੱਟ ਜਾਣਾ, ਫਨਾ ਹੋ ਜਾਣਾ ਹੈ। ਉਪਜੈ ਨਿਪਜੈ ਨਿਪਜ ਸਮਾਈ, ਨੈਣੈ ਦੇਖਤ ਇਹ ਜਗ ਜਾਈ। ਅਸੀਂ ਦੇਖ ਰਹੇ ਹਾਂ। ਤਾਂ ਹੀ ਤਾਂ ਭਗਤ ਕਬੀਰ ਜੀ ਫਰਮਾ ਰਹੇ ਨੇ, ਕਬੀਰ ਗਾਗਰਿ ਜਲ ਭਰੀ, ਕਬੀਰ ਗਾਗਰਿ ਜਲ ਭਰੀ ਆਜ ਕਾਲ ਜੈ ਫੂਟ। ਇਹ ਜੋ ਗਾਗਰ ਭਰੀ ਹੈ ਪਾਣੀ ਦੀ ਘੜੇ ਦੇ ਵਿੱਚ, ਤੇ ਘੜਾ ਕੱਚਾ ਹੈ, ਭਾਵ ਕੱਚਾ ਘੜਾ ਹੋਵੇ, ਉਸ ਦੇ ਵਿੱਚ ਪਾਣੀ ਪਾਇਆ ਜਾਵੇ ਭਰ ਕੇ, ਤਾਂ ਉਹ ਕੱਚਾ ਤੇ ਘੜਾ ਟੁੱਟ ਜਾਵੇਗਾ, ਪਾਣੀ ਸਾਰਾ ਬਾਹਰ ਨਿਕਲ ਜਾਵੇਗਾ, ਵਗ ਜਾਵੇਗਾ। ਇਸੇ ਤਰ੍ਹਾਂ ਸਰੀਰ ਰੂਪੀ ਜਿਹੜਾ ਤੇਰਾ ਠੀਕਰਾ ਹੈ, ਇਹ ਕੱਚਾ ਹੈ, ਇਸਨੇ ਟੁੱਟ ਜਾਣਾ, ਭੱਜ ਜਾਣਾ ਹੈ, ਫਨਾ ਹੋ ਜਾਣਾ ਹੈ। ਜੀਵ ਆਤਮਾ ਨੇ ਉਡਾਰੀ ਮਾਰ ਦੇਣੀ ਹੈ। ਗੁਰ ਜੋ ਨਾ ਚੇਤੇ ਆਪਨੋ, ਬਹੁਤ ਪਤੇ ਦੀ ਗੱਲ ਭਗਤ ਕਬੀਰ ਜੀ ਕਹਿ ਰਹੇ ਨੇ। ਗੁਰ ਜੋ ਨੋ ਚੇਤੋ ਆਪਨੋ, ਅਧ ਮਾਝ ਲੈ ਜਾਏਂਗੇ ਲੂਟ। ਜਿਨ੍ਹਾਂ ਨੇ ਪੂਰੇ ਮੁਰਸ਼ਿਦ ਦੀ ਸੰਗਤ ਪ੍ਰਾਪਤ ਨਹੀਂ ਕੀਤੀ, ਪੂਰੇ ਗੁਰੂ ਨੂੰ ਧਾਰਨ ਨਹੀਂ ਕੀਤਾ, ਤੇ ਭਗਤ ਕਬੀਰ ਸਾਹਿਬ ਕਹਿ ਰਹੇ ਨੇ, ਭਾਈ ਫਿਰ ਤੁਸੀਂ ਲੁੱਟੇ ਜਾਓਗੇ, ਤੁਸੀਂ ਉਸ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਹ ਮਾਲਕ ਪਰਮੇਸ਼ਰ ਜਿਹੜਾ ਹੈ, ਸਾਰਿਆਂ ਵਿੱਚ ਵਸਿਆ ਹੋਇਆ। ਉਸ ਮਾਲਕ ਦੇ ਨਾਲ ਸਾਡਾ ਮਿਲਾਪ ਨਹੀਂ ਹੋ ਸਕਦਾ, ਕਿਉਂਕਿ ਅਧੂਰਾ ਅਧੂਰਾ ਹੁੰਦਾ।
ਜੇ ਅਸੀਂ ਉਸ ਮਾਲਕ ਤੱਕ ਪਹੁੰਚਣ ਦੇ ਲਈ ਪੂਰੇ ਗੁਰੂ ਦੀ ਸ਼ਰਨ ਪ੍ਰਾਪਤ ਨਹੀਂ ਕੀਤੀ, ਪੂਰੇ ਗੁਰੂ ਨੇ ਸਾਨੂੰ ਜੁਗਤ ਨਾ ਦਿੱਤੀ, ਤੇ ਭਾਈ ਸਾਡਾ ਪਾਰ ਉਤਾਰਾ ਕਿਵੇਂ ਹੋਏਗਾ? ਗੁਰ ਜੋ ਨਾ ਚੇਤੇ ਆਪਨੋ, ਅਧ ਮਾਝ ਲੀ ਜਾਏਂਗੇ ਲੂਟ। ਫਿਰ ਲੁੱਟਿਆ ਰਵੇਂਗਾ ਭਾਈ। ਜਮ ਜਮ ਮਰੈ, ਮਰੈ ਫਿਰ ਜੰਮੈ, ਬਹੁ ਸਜਾਏ ਭਇਆ ਦੇਸ਼ ਲੰਮੈ। ਇਸ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਜੋ ਸਾਨੂੰ ਸਿੱਖਿਆ ਮਿਲਦੀ ਹੈ, ਸਮਝਾਣਾ ਕਰਦੇ ਨੇ ਭਗਤ ਕਬੀਰ ਜੀ ਕਿ ਭਾਈ ਜ਼ਿੰਦਗੀ ਦਾ ਕੋਈ ਪਤਾ ਨਹੀਂ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਓਦ ਘਟੈ ਤਨ ਛੀਜੈ। ਤੂੰ ਕਰ ਕੀ ਰਿਹਾ? ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਧਾ ਰਾਹ ਸਿਉ ਆਣ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀਉ ਪੈ ਲੀਜੈ। ਤੂੰ ਕਰ ਕੀ ਰਿਹਾ? ਰੈਣ ਗਵਾਈ ਸੋਈ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੋਡੀ ਬਦਲੇ ਜਾਏ। ਤੂੰ ਕਰ ਕੀ ਰਿਹਾ? ਹਰ ਕਾ ਨਾਮ ਨਾ ਜਪਸ ਕੁਵਾਰਾ, ਕਿਆ ਸੋਚੇ ਬਾਰੰਬਾਰਾ। ਤੂੰ ਭਾਈ ਕਦ ਸੋਚੇਂਗਾ? ਜਦ ਤੇਰੇ ਸਵਾਸ ਨਿਕਲ ਜਾਣਗੇ, ਉਹਨਾਂ ਟੇਢੀਆਂ ਜੂਨਾਂ ਦੇ ਵਿੱਚ ਤੂੰ ਖੱਜਲ ਖਰਾਬ ਹੋਵੇਂਗਾ। ਫਿਰ ਤਰਲਾ ਕਰੇਂਗਾ, ਮਾਲਕ ਜੀ ਮੇਰੇ ਤੇ ਕਿਰਪਾ ਕਰੋ, ਮੈਨੂੰ ਮਾਨਵ ਜਨਮ ਬਖਸ਼ੋ, ਮੈਂ ਤੁਹਾਡਾ ਨਾਮ ਜਪਾਂਗਾ। ਤੇ ਭਗਤ ਕਬੀਰ ਜੀ ਕਹਿੰਦੇ, ਜੇ ਤੈਨੂੰ ਸਮਾਂ ਮਿਲਿਆ ਮੇਰੇ ਮਿੱਤਰ, ਜੇ ਸਮਾਂ ਤੈਨੂੰ ਮਿਲਿਆ ਪਰਮਾਤਮਾ ਦਾ ਨਾਮ ਜਪਣ ਦਾ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਨ ਪਾਈਐ। ਜੇ ਤੈਨੂੰ ਸਮਾਂ ਮਿਲਿਆ ਹੈ ਭਾਈ, ਤੇ ਭਾਈ ਨਾਮ ਕਿਉਂ ਨਹੀਂ ਜਪਦਾ? ਇੱਕ ਚੀਜ਼ ਹੋਰ ਨੋਟ ਕਰ ਲੈ ਭਾਈ, ਤੂੰ ਜਿਤਨਾ ਮਰਜ਼ੀ ਖਿਲਾਰ ਪਾ ਲੈ, ਲੇਕਿਨ ਇੱਕ ਦਿਨ ਤੂੰ ਮਰਨਾ। ਜਦੋਂ ਮੌਤ ਦੀ ਗੱਲ ਆਉਂਦੀ ਹੈ, ਆਪਣੀ ਗੱਲ ਆਉਂਦੀ ਹੈ, ਅੱਜ ਕਿ ਵੇਖਦਾ ਮਰਨੋ ਮਰਨ ਕੈ ਸਭ ਕੋਇ। ਆਲਾ ਦੁਆਲਾ ਵੇਖ ਰਿਹਾ, ਕੋਈ ਆ ਰਿਹਾ, ਕੋਈ ਜਾ ਰਿਹਾ, ਕੋਈ ਆ ਰਿਹਾ, ਕੋਈ ਜਾ ਰਿਹਾ। ਜਦੋਂ ਆਪਣੀ ਮਰਨ ਦੀ ਗੱਲ ਆਉਂਦੀ ਹੈ, ਮਰਨੇ ਤੇ ਜਗਤ ਡਰੈ, ਜੀਵਿਆ ਲੋੜੈ ਸਭ ਕੋਇ। ਸਤਿਗੁਰੂ ਜੀ ਸਮਝਾ ਰਹੇ ਨੇ ਕਿ ਆਪਣੀ ਵਾਰੀ ਆਉਂਦੀ ਹੈ ਤੇ ਭਾਈ ਤੂੰ ਤੇ ਖਾਮੋਸ਼ ਹੋ ਜਾਂਦਾ, ਲੇਕਿਨ ਤੇਰੀ ਨਹੀਂ ਚੱਲੇਗੀ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਵਚਨ ਹਨ, ਕਾਲ ਤਾਂ ਪਹੁੰਚੋ ਆਨ ਕਹਾਂ ਜਾਹੈ ਭਾਜ ਰੇ। ਜਦੋਂ ਮੌਤ ਦੇ ਪੈਗਾਮ ਆਉਂਦੇ, ਮੌਤ ਬੱਚਾ ਨਹੀਂ ਵੇਖਦੀ, ਜਵਾਨ ਨਹੀਂ ਦੇਖਦੀ, ਬਜ਼ੁਰਗ ਨਹੀਂ ਵੇਖਦੀ। ਨਹਿ ਬਾਰਕ ਨਹਿ ਜੋਬਨੈ, ਨਹਿ ਬਿਰਧੀ ਕਛ ਬੰਦ। ਉਹ ਬੇਰਾ ਨਾ ਬੂਝੀਐ ਜਬ ਆਏ ਫਰੇ ਜਮ ਫੰਦ। ਬਾਬਾ ਫਰੀਦ ਜੀ ਦੇ ਵਚਨ ਹਨ, ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਬੰਦ। ਇੱਕ ਬਹੁਤ ਵੱਡਾ ਭਰਮ ਕੱਢ ਰਹੇ ਨੇ ਕਿ ਭਾਈ ਤੁਸੀਂ ਮੌਤ ਤੋਂ ਡਰ ਰਹੇ ਹੋ, ਮੌਤ ਮਾੜੀ ਨਹੀਂ, ਮੌਤ ਇੱਕ ਤਬਦੀਲੀ ਹੈ। ਮੌਤ ਹੋਏਗੀ ਤੇ ਮਿਲਾਪ ਹੋਏਗਾ। ਤੁਸੀਂ ਡਰ ਰਹੇ ਹੋ ਤੇ ਸਾਨੂੰ ਆਨੰਦ ਮਿਲਦਾ ਹੈ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ।
ਤੇ ਭਗਤ ਕਬੀਰ ਜੀ ਸਾਨੂੰ ਇਸ ਸ਼ਬਦ ਵਿੱਚ ਸਮਝਾਉਂਦੇ ਨੇ ਕਿ ਭਾਈ, ਇਹ ਜੋ ਸਰੀਰ ਹੈ, ਮਿੱਟੀ ਦਾ ਠੀਕਰਾ ਹੈ, ਕੱਚਾ ਭਾਂਡਾ ਹੈ, ਇਸ ਨੇ ਟੁੱਟ ਜਾਣਾ ਹੈ, ਸੜ ਜਾਣਾ ਹੈ, ਗਲ ਜਾਣਾ ਹੈ। ਜੀਵ ਆਤਮਾ ਜਿਹੜੀ ਉਡਾਰੀ ਮਾਰ ਜਾਵੇਗੀ, ਥਾਂ ਥਾਂ ਤੇ ਭਟਕਦੀ ਰਹੇਗੀ। ਇਸ ਲਈ ਪੂਰੇ ਗੁਰੂ ਦੀ ਸ਼ਰਨ ਪ੍ਰਾਪਤ ਕਰ, ਇਹ ਅਧੂਰਾਪਣ ਤੂੰ ਖਤਮ ਕਰ। ਪੂਰਾ ਗੁਰੂ ਤੈਨੂੰ ਮਾਰਗ ਦਰਸਾਏਗਾ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਪੂਰੇ ਗੁਰੂ ਦੀ ਸ਼ਰਨ ਪਕੜ, ਪੂਰਾ ਗੁਰੂ ਤੈਨੂੰ ਮਾਰਗ ਦਰਸ਼ਨ ਕਰਾਏਗਾ, ਤੇਰੀ ਬਾਂਹ ਫੜੇਗਾ। ਬਾਂਹ ਪਕੜ ਕਰ ਲੀਨੇ ਆਪਣੇ ਗ੍ਰਹਿ ਅੰਧਕੂਪ ਤੇ ਮਾਇਆ। ਇਹਨਾਂ ਮੋਹ ਮਾਇਆ ਦੇ ਚਿੱਕੜਾਂ ਤੋਂ ਕੱਢ ਕੇ ਤੈਨੂੰ ਸੰਸਾਰ ਵਿੱਚ ਜੀਵਨ ਦੀ ਜੁਗਤ ਦਰਸਾਏਗਾ। ਤੂੰ ਸੰਸਾਰ ਵਿੱਚ ਰਹਿਣਾ ਕੀ ਹੈ, ਤੇਰੇ ਫਰਜ਼ ਕੀ ਹਨ। ਸੰਸਾਰ ਨੂੰ ਤਿਆਗਣਾ ਨਹੀਂ, ਉਹ ਬੈਰਾਗੀ ਨਹੀਂ ਬਣਨਾ, ਘਰ ਬਾਰ ਛੱਡ ਕੇ ਕੰਦਰਾਂ 'ਚ ਲੁਕ ਜਾਣਾ। ਭਗਤ ਕਬੀਰ ਜੀ ਦੇ ਬਚਨ ਹਨ ਕਿ ਲੋਕਾਂ ਨੇ ਯਤਨ ਕੀਤਾ ਕਿ ਮਨ ਨੂੰ ਕਾਬੂ ਕਰਨ ਦੇ ਲਈ ਦਾਏਂ ਬਾਏਂ ਭਟਕਦੇ ਰਹੇ, ਕੰਦਰਾਂ, ਪਹਾੜਾਂ, ਬੇਲਿਆਂ, ਨਾਲਿਆਂ ਜਾ ਕੇ ਤਪੱਸਿਆ ਕਰਦੇ ਰਹੇ, ਲੇਕਿਨ ਗੱਲ ਨਹੀਂ ਬਣੀ। ਗ੍ਰਹਿ ਤਜ ਵਨ ਖੰਡ ਜਾਈਐ, ਚੁਣ ਖਾਈਐ ਕੰਧਾ। ਅਜੂ ਵਿਕਾਰ ਨਾ ਛੋਡਈ, ਪਾਪੀ ਮਨ ਮੰਦਾ। ਬਿਖੈ ਬਿਖੈ ਕੀ ਵਾਸਨਾ ਤਜੀ ਨ ਜਾਈ। ਅਨਕ ਯਤਨ ਕਰ ਰਾਖੀਐ, ਫਿਰ ਫਿਰ ਲਪਟਾਈ। ਅਨਕ ਯਤਨ ਕਰ ਰਾਖੀਐ, ਫਿਰ ਫਿਰ ਲਪਟਾਈ। ਤਾਂ ਕਹਿੰਦੇ ਨੇ ਕਿ ਮਨ ਦੀਆਂ ਵਾਸ਼ਨਾ ਜਿਹੜੀਆਂ ਖਤਮ ਨਹੀਂ ਹੋ ਰਹੀਆਂ। ਇਸ ਲਈ ਭਗਤ ਕਬੀਰ ਜੀ ਕਹਿੰਦੇ ਨੇ, ਪੂਰੇ ਗੁਰੂ ਦੀ ਸ਼ਰਨ ਵਿੱਚ ਆ, ਪੂਰਾ ਗੁਰੂ ਤੈਨੂੰ ਜੀਵਨ ਦੀ ਜਾਚ ਦਰਸਾਵੇਗਾ। ਤੇ ਇਹ ਜੋ ਜਿਤਨੇ ਸਮਾਂ ਸੰਸਾਰ ਵਿੱਚ ਰਹਿਣਾ ਹੈ, ਗੁਜ਼ਾਰਨਾ ਹੈ, ਗੁਜ਼ਾਰਨਾ ਅਤੇ ਸਵਾਰਨਾ ਹੈ। ਜਿਤਨਾ ਸਮਾਂ ਤੂੰ ਸੰਸਾਰ ਵਿੱਚ ਆਇਆ ਹੈ, ਗੁਜ਼ਾਰਿਆ, ਇਸ ਸਮੇਂ ਨੂੰ ਤੂੰ ਸਵਾਰਨਾ ਹੈ, ਕਿਉਂਕਿ ਹਮ ਆਦਮੀ ਹਾਂ, ਇੱਕਦਮ ਹੀ ਸਾਡੇ ਪ੍ਰਾਣਾਂ ਦਾ ਪਤਾ ਨਹੀਂ ਕਿਸ ਵਕਤ ਛੁੱਟ ਜਾਵਣ। ਇਸ ਲਈ ਕੋਸ਼ਿਸ਼ ਕਰ, ਪੂਰੇ ਗੁਰੂ ਦੀ ਸ਼ਬਦ ਦੀ ਸੰਗਤ ਪ੍ਰਾਪਤ ਕਰ ਤੇ ਕੋਸ਼ਿਸ਼ ਕਰੀਂ ਪੂਰਾ ਗੁਰੂ ਉਹ ਧਾਰਨਾ ਹੈ ਜਿਹੜਾ ਆਪ ਮੁਕਤ ਮੁਕਤ ਕਰੇ ਸੰਸਾਰ। ਇਸ ਲਈ ਦੇਹ ਕੋਈ ਗੁਰੂ ਨਹੀਂ ਹੈ। ਦੇਹ ਦੀ ਪੂਜਾ ਨਹੀਂ ਕਰਨੀ, ਦੇਹ ਗੁਰੂ ਨਹੀਂ ਹੈ, ਦੇਹ ਸਾਨੂੰ ਖੱਜਲ ਖਰਾਬ ਕਰੇਗੀ। ਇਸ ਲਈ ਸ਼ਬਦ ਗੁਰੂ ਨਾਲ ਜੁੜ। ਸ਼ਬਦ ਗੁਰੂ ਕਿਹੜਾ ਹੈ? ਬਾਣੀ ਗੁਰੂ। ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਗੁਰਬਾਣੀ ਦਾ ਕਲਯੁਗ ਦੇ ਘੋਰ ਸਮੇਂ ਦੇ ਵਿੱਚ ਗੁਰਬਾਣੀ ਦੇ ਰਾਹੀਂ ਸਾਡਾ ਪਾਰ ਉਤਾਰਾ ਹੋ ਸਕਦਾ ਹੈ। ਤੇ ਭਗਤ ਕਬੀਰ ਜੀ ਦੇ ਇਹਨਾਂ ਸ਼ਬਦਾਂ ਤੋਂ, ਬਚਨਾਂ ਤੋਂ ਅਸੀਂ ਕਬੂਲ ਕਰਨਾ ਹੈ। ਇਹਨਾਂ ਸ਼ਬਦਾਂ ਰਾਹੀਂ ਆਪਣੇ ਜੀਵਨ ਦਾ ਪ੍ਰਚਾਰ ਸੰਚਾਰ ਸੰਸਾਰ 'ਚ ਕਰਨਾ ਹੈ ਤੇ ਆਪਣੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।